48 ਬੋਤਲਾਂ ਸ਼ਰਾਬ ਠੇਕਾ ਅੰਗਰੇਜ਼ੀ ਦੇ ਨਾਲ ਇੱਕ ਵਿਅਕਤੀ ਕਾਬੂ थाना ਲਖੂ ਕੀ ਬਹਿਰਾਮ ਵਿਕੇ ਆਬਕਾਰੀ ਨਿਜਮਾ ਵਿਰੁੱਧ ਮਾਮਲਾ ਦਰਜ ਨਾਕਾਬੰਦੀ ਦੌਰਾਨ ਥਾਣਾ ਲਖੋਕੀ ਬਹਿਰਾਮ ਦੀ ਪੁਲਿਸ ਨੇ ਇੱਕ ਵਿਅਕਤੀ ਨੂੰ 48 ਬੋਤਲਾਂ ਅੰਗਰੇਜ਼ੀ ਸ਼ਰਾਬ ਦੇ ਨਾਲ ਗ੍ਰਿਫਤਾਰ ਕਰਕੇ ਉਸ ਦੇ ਖਿਲਾਫ ਆਪਕਾਰੀ ਨਿਜਮਾ ਵਿਰੁੱਧ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਜਾਣਕਾਰੀ ਮੁਤਾਬਕ આરોપી ਓਮ ਪ੍ਰਕਾਸ਼ ਪੁੱਤਰ ਹਰਦੀয়াল ਸਿੰਘ ਵਾਸੀ ਗਲੀ ਨੰਬਰ 1 ਗੋਬਿੰਦਨਗਰੀ ਥਾਣਾ ਸਦਰ ਫਿਰੋਜ਼ਪੁਰ ਉਕਤ ਸ਼ਰਾਬ ਠੇਕੇਦਾਰ ਤੋਂ ਅੰਗਰੇਜ਼ੀ ਸ਼ਰਾਬ ਦੀਆਂ ਪੇਟੀਆਂ ਲਿਆ ਕੇ ਗੁਰੂ ਹਰ ਸਹਾਇ ਦੀਆਂ ਵਕ-ਵਕ ਥਾਵਾਂ ਤੇ दारू ਵੇਚਣ ਦਾ ਧੰਦਾ ਕਰਦਾ ਹੈ ਇਸ ਮੌਕੇ ਜਾਣਕਾਰੀ ਸਾਂਝਾ ਕਰਦੇ ਹੋਏ ਥਾਣਾ ਲੱਖੋ ਕੇ ਬਹਿਰਾਮ ਦੀ ਪੁਲਿਸ ਦੇ ਸਹਾਇਕ ਥਾਣੇਦਾਰ ਗੁਰਕਬਲਜੀਤ ਕੌਰ ਨੇ ਦੱਸਿਆ ਕਿ ਉਹ ਪੁਲਿਸ ਪਾਰਟੀ ਦੇ ਨਾਲ ਗਸ਼ਤਵਾ ਚੈਕਿੰਗ ਅਤੇ ਸ਼ੱਕੀ ਪੁਰਸ਼ਾਂ ਦੇ ਸਬੰਧ ਵਿੱਚ ਕਰੀਕਲਾਂ ਦੇ ਪਾਸ ਪੁੱਜੇ ਤਾਂ ਉਹਨਾਂ ਨੂੰ ਮੁਖਬਰ ਖਾਸ ਨੇ ਇਤਲਾਹ ਦਿੱਤੀ ਸੀ ਕਿ આરોપી ਓਮਪrakash ਪੁੱਤਰ ਹਰदयाल ਸਿੰਘ ਜੋ ਕਿ ਅੰਗਰੇਜ਼ੀ ਸ਼ਰਾਬ ਵੇਚਣ ਦਾ ਤੰਦਾ ਕਰਦਾ ਹੈ ਅਤੇ ਅੱਜ ਵੀ ਉਹ ਆਪਣੇ ਬਣਾਏ ਹੋਏ ਈ ਰਿਕਸ਼ਾ ਤੇ ਆਇਸ਼ਵਰ ਪੈਟਰੋਲ ਪੰਪ ਦੇ ਨੇੜੇ ਪਿੰਡ ਨਵਾਂ ਕਿਲਾ ਕੇ ਸ਼ਰਾਬ ਨੂੰ ਲੈ ਕੇ ਗੁਰਹਰ ਸਹਾਇ ਨੂੰ ਆ ਰਿਹਾ ਹੈ ਜੇਕਰ ਹੁਣੇ ਨਾਕਾਬੰਦੀ ਕੀਤੀ ਜਾਵੇ ਤਾਂ ਇਹ ਕਾਬੂ ਆ ਸਕਦਾ ਹੈ ਸਹਾਇਕ ਥਾਣੇਦਾਰ ਵੱਲੋਂ ਪੁਲਿਸ ਪਾਰਟੀ ਦੇ ਨਾਲ ਉਕਤ ਵਿਅਕਤੀ ਤੇ ਰੇਡ ਕਰਕੇ ਕਾਬੂ ਕੀਤਾ ਗਿਆ ਤਾਂ ਮੋਕੇ ਪਰ ਤਲਾਸ਼ੀ ਦਰਾਨ 48 ਬੋਤਲਾਂ ਅੰਗਰੇਜ਼ੀ ਸ਼ਰਾਬ ਬਰਾਮਦ ਹੋਈ ਜਿਸ ਨੂੰ ਮੋਕੇ ਤੋਂ ਗ੍ਰਿਫਤਾਰ ਕਰਕੇ ਥਾਣਾ ਲਖੂ ਕੇ ਬਹਿਰਾਮ ਵਿਖੇ ਆਪਕਾਰੀ ਨਿਜਮਾ ਵਿਰੁੱਧ ਮਾਮਲਾ ਦਰਜ ਕੀਤਾ ਹੈ ਇਸ ਮੋਕੇ ਐਕਸਾਈਜ਼ ਵਿਭਾਗ ਦੇ ਇੰਸਪੈਕਟਰ ਗੁਰਪ੍ਰੀਤ ਸਿੰਘ ਨਾਲ ਜਦ ਗੱਲਬਾਤ ਦੀ ਗਈ ਤਾਂ ਉਹਨਾਂ ਦੱਸਿਆ ਕਿ આરોપી ਜੋ ਫਿਰੋਜ਼ਪੁਰ ਦੇ ਇੱਕ ਠੇਕੇਦਾਰ ਤੋਂ ਅੰਗਰੇਜ਼ੀ ਸ਼ਰਾਬ ਦੀਆਂ ਵੱਖ-ਵੱਖ ਬ੍ਰਾਂਡ ਦੀਆਂ ਪੇਟੀਆਂ ਲਿਆ ਕੇ ਗੁਰਹਰ ਸਹਾਈ ਵੇਚਣ ਦਾ ਧੰਦਾ ਕਰਦਾ ਹੈ ਜਿਸ ਤੇ ਐਕਸਾਈਜ਼ ਐਕਟ ਦੇ ਤਹਿਤ थाना ਲਖੋਕੇ ਬਹਿਰਾਮ ਵਿਖੇ ਮਾਮਲਾ ਦਰਜ ਕੀਤਾ ਗਿਆ ਹੈ ਇਸ ਮੌਕੇ ਜਦ આરોપી ਓਮ ਪ੍ਰਕਾਸ਼ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਥਿਤ ਦੋਸ਼ ਲਗਾਉਂਦੇ ਹੋਏ ਦੱਸਿਆ ਕਿ ਉਹ ਫਿਰੋਜ਼ਪੁਰ ਦੇ ਸ਼ਰਾਬ ਠੇਕੇਦਾਰ ਤੋਂ ਅੰਗਰੇਜ਼ੀ ਸ਼ਰਾਬ ਦੀਆਂ ਪੇਟੀਆਂ ਲਿਆ ਕੇ ਰੇੜੀ ਫੜੀ ਤੇ ਭੱਠੇ ਤੇ ਕੰਮ ਕਰਦੇ ਮਜ਼ਦੂਰਾਂ ਨੂੰ ਸਪਲਾਈ ਕਰਦਾ ਹੈ ਉਸਨੇ ਕਿਹਾ ਕਿ ਉਹ ਪਿਛਲੇ ਲੰਬੇ ਸਮੇਂ ਤੋਂ ਉਕਤ ਠੇਕੇਦਾਰ ਤੋਂ ਅੰਗਰੇਜ਼ੀ ਸ਼ਰਾਬ ਲਿਆ ਕੇ ਗੁਰਹਰ ਸਹਾਇ ਦੇ ਵਿੱਚ ਵੇਚ ਰਿਹਾ ਹੈ ਹੋਰ ਕੀ ਕਿਹਾ ਆਓ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ ਉਕਤ આરોપી ਓਮ ਪ੍ਰਕਾਸ਼ ਦੀ ਜ਼ੁਬਾਨੀ ਮੈਂ ਜੀ ਫਿਰੋਜ਼ਪੁਰੂ ਨੀਰਜ ਕੋਲੋਂ ਲੈ ਕੇ ਆ ਰਿਹਾ ਸੀ ਜੀ ਜੋ ਠੇਕੇਦਾਰ ਹੈ ਬਾਗੀ ਰੋਡ ਤੇ ਉਹਦੇ ਨਾਲ ਮੇਰਾ ਕੰਟੈਕਟ ਬੜਾ ਪੁਰਾਣਾ ਹੈ ਬਹੁਤ ਮੈਂ ਪਹਿਲਾਂ ਥੋੜਾ ਥੋੜਾ ਲੈਂਦਾ ਸੀਗਾ ਉਸ ਤੋਂ ਬਾਅਦ ਮੇਰੇ ਕੰਮ ਵਾਧਾ ਗਿਆ ਮੇਰੀ ਡੀਲ ਵਾਧੀ ਗਈ ਮੇਰੇ ਕਸਟਮਰ ਵਧ ਗਏ ਜਿਹੜੇ ਅਚੋਣਾ ਲਾ ਰਹੇ ਨੇ ਇੱਟਾ ਬਣਾ ਰਹੇ ਨੇ ਕੋਈ ਸਬਜ਼ੀ ਵੇਚ ਦੇ ਭਈਏ ਠੀਕ ਹੈ ਜੀ ਰਲ ਮਿਲ ਕੇ ਬੰਦੇ ਲਾ ਲੈਂਦੇ ਨੇ ਪੈਸੇ ਪਾ ਗਏ ਉਹ ਚਾਰ ਬੰਦੇ ਮੰਨ ਲਓ ਜ 500 ਦੀ ਬੋਤਲ ਅਗਲਾ ਪੈਸੇ ਪਾ ਕੇ ਇਕੱਠੇ ਜਾਲ ਲੈਂਦੇ ਮੈਂ ਉਹਨਾਂ ਨੂੰ ਦਿੰਦਾ ਸੀਗਾ ਮੇਰਾ ਕੰਮ ਚੱਲਦਾ ਸੀਗਾ ਵਿੱਚ ਮੈਂ ਸਬਜ਼ੀ ਸਬਜ਼ੀ ਰੱਖ ਲੈਂਦਾ ਸੀਗਾ ਤੇ ਲੱਖੋਂ ਦੇ ਬਰਾਮ ਤੋਂ ਪਿੱਛੇ ਗੁਰਦੁਆਰੇ ਕੋਲ ਕਿਸੇ ਨੇ ਖਬਰ ਕਰਤੀ ਇਹ ਉੱਥੇ ਖੜਿਆ ਗਿਆ ਜੀ ਜਿਹੜਾ ਤੁਸੀਂ ਠੀਕ ਦਰਦਾਸਰ ਉਸ ਤੋਂ ਪਹਿਲਾਂ ਵੀ ਤੁਸੀਂ ਲੈ ਕੇ ਆਉਂਦੇ ਰਹ ਦਰਦਾਸਰ ਮੈਂ ਲੈ ਆ ਰਿਹਾ ਜੀ ਬੜਾ ਪੁਰਾਣਾ ਪਰ ਮੈਂ ਸ਼ਰਮ ਕਦੀ ਨਹੀਂ ਗਿਆ ਹੁਣ ਜਿਹੜੀ ਚਾਰ ਪੇਟੀ ਮੈਂ ਲੈ ਰਿਹਾ ਸੀਗਾ ਤੇ ਮੈਂ ਪਹਿਲਾਂ ਵੀ ਮੈਂ ਗੱਲ ਕਰਕੇ ਆਇਆ ਸਰ ਮੇਰੇ ਕੋਲ ਫੋਨ ਨਹੀਂ ਹਰਾਈ ਅਜੇ ਤੱਕ ਵੀ ਬਹੁਤ ਸਾਲ ਹੋ ਗਏ ਮੇਰੇ ਕੋਲ ਫੋਨ ਨਹੀਂ ਹੈ ਕਿ ਮੈਂ ਫੋਨ ਤੇ ਕੰਟੈਕਟ ਨਹੀਂ ਉਹਨਾਂ ਨਾਲ ਕਰ ਸਕਦਾ ਮੈਂ ਪਹਿਲਾਂ ਜਾਂਦਾ ਸੀ ਕਿ ਮੈਂ ਗੱਲ ਕਰ ਆਂਦਾ ਸੀਗਾ ਇਹ ਚਾਰ ਪੇਟੀਆਂ ਬਾਰੇ ਮੈਂ ਗੱਲ ਕਰਕੇ ਆਇਆ ਤੇ ਉੱਥੇ ਕੈਮਰੇ ਕਿ ਅੱਜ ਵੀ ਮੇਰੀ ਫੋਟੋ ਹੈ ਠੀਕ ਹੈ ਤੁਸੀਂ ਚੈੱਕ ਕਰ ਸਕਦੇ ਹੋ ਮੈਂ ਗਿਆ ਖਾਲੀ ਹੱਤ ਗਿਆ ਗੱਲ ਕਰਕੇ ਤੇ ਖਾਲੀ ਹੱਤੀ ਬਾਹਰ ਆ ਗਿਆ ਠੀਕ ਹੈ ਜੀ ਅੱਜ ਉਹ ਕਹਿ ਰਿਹਾ ਵੀ ਤਿੰਨ ਬੋਤਲਾਂ ਜਿਹਨੇ ਕਿ ਚੋਰੀ ਕਰਕੇ ਲੈ ਗਿਆ ਬਚਾਉ ਕਰ ਰਿਹਾ ਆਪਣਾ ਅੱਜ ਮੇਰੇ ਪਿੱਛੇ ਉਹਨੂੰ ਆਣਾ ਚਾਹੀਦਾ ਲੇਕਿਨ ਉਹ ਮੇਰੇ ਸਾਥ ਨਹੀਂ ਦੇ ਰਿਹਾ ਖੁਦ ਬਾਤ ਕਰ ਰਿਹਾ ਮਾਲਤ ਨੂੰ ਉਹਦਾ ਵੇਚਦਾ ਸੀਗਾ ਠੀਕ ਹੈ ਜੀ ਅੱਛਾ ਨਹੀਂ ਉਹ ਤੁਹਾਨੂੰ ਕਹਿੰਦਾ ਸੀ ਕਿ ਤੁਸੀਂ ਮਾਲ ਮੇਰਾ ਵੇਚੋ ਕਿ ਤੁਸੀਂ ਆਪ ਹੀ ਇੱਥੇ ਨਹੀਂ ਮੈਂ ਉਹ ਕਹਿੰਦਾ ਸੀਗਾ ਮੈਨੂੰ ਬੜੇ ਕਿ ਉਹਨੇ ਕਿ ਮੈਨੂੰ ਇਸ ਕੰਮ ਤੇ ਲਾਇਆ ਕਿਉਂਕਿ ਮੇਰੇ ਤੇ ਦਿਹਾੜੀ ਤਾਂ ਹੁੰਦੀ ਹੀ ਨਹੀਂ ਬੱਠਲ ਬੁੱਠਲ ਚੱਕਦਾ ਸੀ ਮੈਂ ਫਿਰ ਉਹਨੇ ਮੈਨੂੰ ਸਲਾਹ ਦਿੱਤੀ ਵੀ ਤੂੰ ਆਹ ਕੰਮ ਕਰ ਲੈ ਤੇਰੇ ਪੈਸੇ ਬਣ ਜਾ ਕਰਨਗੇ ਫਿਰ ਮੈਂ ਟਕਰੀਟ ਤੇ ਰੱਖ ਕੇ ਸਬਜ਼ੀ ਰੱਖ ਕੇ ਇਥੇ ਮਜ਼ਦੂਰਾਂ ਨੂੰ ਗੁਰੂ ਸਾਹਿਬ ਮੰਡੀ ਗਈ ਏਦਾਂ ਸੀਗਾ ਅਨਸਰ ਕੀ ਕਹਿਣਾ ਚਾਹੋਗੇ ਥਾਣਾ ਲਖੂਗੇ ਬਰਾਮੇ ਕਿ ਐਕਸਾਈਜ਼ ਐਕਟ ਦਾ ਮਾਮਲਾ ਦਰਜ ਹੋਇਆ ਜੀ આરોપી ਕਿੱਥੋਂ दारू ਲੈ ਕੇ ਆ ਰਿਹਾ ਸੀ ਔਰ ਕਿੱਥੇ-ਕਿੱਥੇ ਸਪਲਾਈ ਕਰਦਾ ਇਹ ਨਾ ਜੀ આરોપી ਓਮਪ੍ਰਕਾਸ਼ son of ਹਰਦੇਵ ਸਿੰਘ ਵਾਸੀ ਗਲੀ ਨੰਬਰ 4 ਗੋਮੇਂਦ ਨਗਰੀ ਫਿਰੋਜ਼ਪੁਰ ਦਾ ਰਹਿਣ ਵਾਲਾ ਇਹਨੇ ਦੱਸਿਆ ਵੀ ਇਹ ਅਕਸਰ ਹੀ ਉਥੋਂ ਫਿਰੋਜ਼ਪੁਰ ਤੋਂ ਕੁਝ ਪੇਟੀਆਂ ਲਿਆ ਕੇ ਤੇ ਗੁਰੂਆਰ ਸਾਈ ਸਰਕਲ ਚ ਸੇਲ ਕਰਦਾ ਕੱਲ ਵੀ ਇਹਨੇ ਉਥੋਂ ਠੇਕੇਦਾਰਾਂ ਨਾਲ ਗੱਲ ਕਰਕੇ ਚਾਰ ਪੇਟੀਆਂ ਜਿਹਦੇ ਵਿੱਚ ਤਿੰਨ ਅਫੀਸਰ ਚ ਵਾਸਤੇ ਇੱਕ ਪੇਟੀ ਬਾਈਕ ਪੇਪਰ ਦੀ ਸੀ ਖਰੀਦ ਕੇ ਆਉਦੇ ਈ ਰੱਖਸ਼ਾ ਦੇ ਸ਼ਾਮ ਨੂੰ ਇੱਧਰ ਲੈ ਕੇ ਆ ਰਿਹਾ ਸੀ ਸਰਕਲ ਵਿੱਚ ਵੇਚਣ ਵਾਸਤੇ ਤੇ ਲੱਖੋ ਕੇ ਬਰਾਮ ਤੋਂ ਪਿੱਛੇ ਪੁਲਿਸ ਨੇ ਨਾਕਾ ਲਾ ਕੇ ਇਹਨੂੰ ਫੜਿਆ ਇਹਦੇ ਤੇ ਐਫ ਆਈ ਆਰ ਨੰਬਰ 60 ਜਿਹੜੀ ਕੱਲ ਰਜਿਸਟਰ ਕੀਤੀ ਗਈ ਹੈ